ਬੀਤੀ ਰਾਤ ਜਲੰਧਰ ਦੇ ਸੀਨੀਅਰ BJP ਲੀਡਰ ਮਨੋਰੰਜਨ ਕਾਲੀਆ ਦੇ ਘਰ ਹੈਂਡ ਗ੍ਰਨੇਡ ਦੇ ਨਾਲ ਹਮਲਾ ਕਰ ਦਿੱਤਾ ਗਿਆ। ਦੱਸ ਦਈਏ ਕਿ ਇਹ ਹਮਲਾ ਰਾਤ 1 ਵਜੇ ਤੋਂ 1:30 ਵਜੇ ਦੇ ਕਰੀਬ ਦੱਸਿਆ ਜਾ ਰਿਹਾ ਹੈ। ਇਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਦੱਸ ਦਈਏ, ਸੀਸੀਟੀਵੀ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਈ ਰਿਕਸ਼ਾ ਚਾਲਕ ਸਭ ਤੋਂ ਪਹਿਲਾਂ ਤਾਂ ਈ ਰਿਕਸ਼ਾ ਲੈ ਕੇ BJP ਲੀਡਰ ਦਾ ਘਰ ਕ੍ਰਾਸ ਕਰ ਜਾਂਦਾ ਹੈ। ਉਸ ਤੋਂ ਬਾਅਦ ਯੂ ਟਰਨ ਲੈ ਕੇ ਜਦੋਂ ਵਾਪਸ ਆਉਂਦਾ ਹੈ ਤੇ ਗੇਟ ਦੇ ਅੰਦਰ ਉਹਨਾਂ ਦੇ ਵੱਲੋਂ ਹੈਂਡ ਗ੍ਰਨੇਡ ਸੁੱਟ ਦਿੱਤਾ ਜਾਂਦਾ ਹੈ। ਮੌਕੇ ਦੇ ਉੱਤੇ ਮਾਹੌਲ ਕਾਫੀ ਤਣਾਅਪੂਰਨ ਹੋ ਗਿਆ। ਜ਼ੋਰਦਾਰ ਧਮਾਕੇ ਦੇ ਨਾਲ ਘਰ ਦੇ ਵਿੱਚ ਕਾਫੀ ਨੁਕਸਾਨ ਜਿਹੜਾ ਉਹ ਦੇਖਣ ਨੂੰ ਮਿਲਿਆ। ਆਸ ਪੜੋਸ ਦੇ ਲੋਕ ਵੀ ਇਕੱਠੇ ਹੋ ਗਏ ਨੇ। ਤੁਹਾਨੂੰ ਦੱਸ ਦਈਏ, ਬਹੁਤ ਹੀ ਹੈਰਾਨੀ ਦੀ ਗੱਲ ਹੈ ਕਿ ਮਨੋਰੰਜਨ ਕਾਲੀਆ ਦੇ ਘਰ ਦੇ ਬਿਲਕੁਲ 100 ਮੀਟਰ ਦੀ ਦੂਰੀ ਦੇ ਉੱਪਰ ਡਿਵੀਜ਼ਨ ਨੰਬਰ 3 ਥਾਣਾ ਹੈ। ਉਸ ਦੇ ਬਾਵਜੂਦ ਵੀ ਉਹਨਾਂ ਦੇ ਘਰ ਅਜਿਹੀ ਘਟਨਾ ਦਾ ਹੋਣਾ ਹੈ, ਕਿਤੇ ਨਾ ਕਿਤੇ ਕਾਨੂੰਨ ਤੇ ਵੀ ਵੱਡੇ ਸਵਾਲੀਆ ਨਿਸ਼ਾਨ ਖੜੇ ਕਰਦਾ ਹੈ। ਇਸੇ ਮੌਕੇ ਤੇ BJP ਦੀ ਲੋਕਲ ਲੀਡਰਸ਼ਿਪ ਅਤੇ BJP ਦੇ ਹੋਰ ਵੱਡੇ ਦਿੱਗਜ ਨੇਤਾ ਤੇ ਹੋਰ ਪਾਰਟੀਆਂ ਦੇ ਲੋਕ ਮਨੋਰੰਜਨ ਕਾਲੀਆ ਦੇ ਘਰ ਪਹੁੰਚ ਰਹੇ ਨੇ ਤੇ ਉਹਨਾਂ ਦੇ ਹਾਲ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਮਾਮਲੇ ਦੇ ਵਿੱਚ ਲੋਕ ਜਿਹੜੇ ਨੇ ਕਾਫੀ ਗੁੱਸੇ 'ਚ ਨੇ। ਰਾਸ਼ਟਰਪਤੀ ਰਾਜ ਦੀ ਮੰਗ ਵੀ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਹੈ।
ਹੋਇਆ, ਕੀ ਕਹਿਣਾ ਤੁਹਾਡਾ?
12:30 ਵਜੇ ਵਾਸ਼ਰੂਮ ਗਿਆ, ਲਗਭਗ 1:30 ਵਜੇ ਦੇ ਵਿੱਚ ਹੋਇਆ, ਯਕਦਮ ਧਮਾਕਾ ਹੋਇਆ ਕਾਫੀ ਬੜਾ। ਮੈਂ ਸੋਚਿਆ ਸ਼ਾਇਦ ਟਰਾਂਸਫਾਰਮਰ ਦਾ, ਕਿਉਂਕਿ ਅੱਗੇ ਵੀ ਕਈ ਵਾਰੀ ਹੁੰਦਾ ਕਿ ਵੀ ਓਵਰਲੋਡ ਹੋ ਗਿਆ ਟਰਾਂਸਫਾਰਮਰ। ਮੈਂ ਫਿਰ ਮਤਲਬ ਥੋੜਾ ਜਿਹਾ ਸੁੱਤਾ ਪਿਆ, ਬਾਹਰੋਂ ਫਿਰ ਲੋਕਾਂ ਨੇ ਦੱਸਿਆ ਵੀ ਜੇ ਢਾਬੇ ਤੋਂ ਲੋਕਾਂ ਨੇ ਕਿ ਵੀ ਇਸ ਤਰ੍ਹਾਂ ਇੱਥੇ, ਫਿਰ ਮੈਂ ਆਫਿਸ ਨੂੰ ਵੀ ਫੋਨ ਕੀਤਾ, ਫੋਨ ਆਪਣੇ ਸੀਪੀ ਦਾ ਹੀ ਫੋਨ ਆਇਆ, ਤੋ ਪੁਲਿਸ ਆਈ ਹੈ। ਹੁਣ ਬਾਕੀ ਦੇਖਦੇ ਹਾਂ। ਗੇਟ ਤੇ ਲੱਗਾ, ਮੈਨੂੰ ਜੋ ਲੱਗਦਾ ਕਿ ਗੇਟ ਤੇ ਆ 7-10 ਫੁੱਟ ਤੇ ਅੱਗੇ ਜਿਹੜੇ ਹੈਗੇ ਦਰਵਾਜ਼ੇ ਗਿਰੇ ਹੋਏ। ਉਹਨਾਂ ਨੇ ਜਿਹੜੀਆਂ ਮਤਲਬ ਫੋਟੋ ਵੀ ਲੱਗੀਆਂ ਸੀਗੀਆਂ, ਉਹ ਵੀ ਧਮਕ ਧਮਕ ਨਾਲ ਥੱਲੇ ਗਿਰ ਗਈਆਂ, ਜੋ ਹਾਲਤ ਹੈ।
ਸਰ, ਕੋਈ ਸੀਸੀਟੀਵੀ 'ਚ ਆਇਆ?
ਸੀਸੀਟੀਵੀ ਹੈਗਾ, ਸੀਸੀਟੀਵੀ ਹੈਗਾ, ਉਹ ਦੇਖਾਂਗੇ ਸਾਰਾ। ਪੁਲਿਸ ਯਾਰ, ਫੋਰੈਂਸਿਕ ਐਕਸਪਰਟ,
ਰੁਕ ਜਾਓ ਯਾਰ, ਪਲੀਜ਼।
ਫੋਰੈਂਸਿਕ ਐਕਸਪਰਟਸ ਆਣਗੇ ਫਿਰ ਦੇਖਦੇ ਹਾਂ।
ਕਾਨੂੰਨ ਦਾ ਨਹੀਂ, ਦਹਿਸ਼ਤਗਰਦਾਂ ਦਾ ਰਾਜ ਚੱਲ ਰਿਹਾ ਹੈ। ਇਹ ਗੱਲ ਅਸੀਂ ਬਾਰ-ਬਾਰ ਬੋਲ ਰਹੇ ਸੀ। ਅੱਜ ਰਾਤ ਜਿਸ ਤਰੀਕੇ ਨਾਲ 1 ਵਜੇ BJP ਦੇ ਵੱਡੇ ਨੇਤਾ, ਮੰਤਰੀ ਰਹੇ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਉੱਤੇ ਗ੍ਰਨੇਡ ਹਮਲਾ ਜਿਹੜਾ ਦਹਿਸ਼ਤਗਰਦਾਂ ਨੇ ਕੀਤਾ, ਇਹਦੀ ਮੈਂ ਘੋਰ ਨਿੰਦਾ ਕਰਦਾ। ਔਰ 100 ਮੀਟਰ ਦੀ ਦੂਰੀ ਤੇ ਪੁਲਿਸ ਦਾ ਥਾਣਾ ਹੈਗਾ, ਇਹ ਆਪੇ ਹੀ ਸੁਰੱਖਿਅਤ ਨਹੀਂ ਹੈਗੇ। ਅੱਜ ਮੈਂ ਅਖਬਾਰ ਪੜ੍ਹ ਰਿਹਾ ਸੀ ਕਿ ਬਟਾਲੇ ਦੇ ਲਾਗੇ ਇੱਕ ਰਾਕੇਟ ਲਾਂਚਰ ਮਾਰਨ ਦੀ ਕੋਸ਼ਿਸ਼ ਹੋਈ ਥਾਣੇ ਦੇ ਅੰਦਰ। ਇਹ ਥਾਣੇ ਰਾਤ ਨੂੰ 9 ਵਜੇ ਪੈਕ ਹੋ ਜਾਂਦੇ ਨੇ।
ਕੋਈ ਬੰਦਾ 9 ਵਜੇ ਜਾ ਕੇ ਕੰਪਲੇਨ ਨਹੀਂ ਜਾ ਸਕਦਾ, ਇਹ ਸਾਡੀ ਸੁਰੱਖਿਆ ਕੀ ਕਰਨਗੇ? ਲੇਕਿਨ ਇੱਕ ਗੱਲ ਜ਼ਰੂਰ ਮੈਂ ਕਹਿਣਾ ਚਾਹੁੰਦਾ, ਇਹ ਜਿਹੜੇ ਦਹਿਸ਼ਤਗਰਦ ਨੇ, ਜਿਨ੍ਹਾਂ ਨੂੰ ਪੰਜਾਬ ਦਾ ਭਾਈਚਾਰਾ ਚੰਗਾ ਨਹੀਂ ਲੱਗਦਾ, ਜਿਹੜੇ ਪੰਜਾਬ ਦੇ ਭਾਈਚਾਰੇ ਨੂੰ ਤੋੜਨਾ ਚਾਹੁੰਦੇ ਨੇ ਔਰ ਪੁਰਾਣਾ ਦੌਰ ਲਿਆਉਣਾ ਚਾਹੁੰਦੇ ਨੇ, ਉਹ ਸਫਲ ਨਹੀਂ ਹੋਣਗੇ। ਭਾਰਤੀ ਜਨਤਾ ਪਾਰਟੀ ਦਾ ਇਹ ਮੰਨਣਾ ਰਿਹਾ ਹੈ ਕਿ ਪੰਜਾਬ ਦਾ ਏਕਾ ਕਿਸੇ ਵੀ ਕੀਮਤ ਦੇ ਉੱਤੇ, ਅੱਤਵਾਦ ਦੇ ਟਾਈਮ ਵੀ ਜਦੋਂ ਇਸ ਪ੍ਰਕਾਰ ਪੰਜਾਬ ਨੂੰ ਤੋੜਨ ਦੀਆਂ ਤਾਕਤਾਂ ਜਿਹੜੀਆਂ ਉਹ ਸਕਰੀय ਹੋਈਆਂ, ਉਸ ਵੇਲੇ ਵੀ ਅਸੀਂ ਪੰਜਾਬ ਨੂੰ ਟੁੱਟਣ ਨਹੀਂ ਦਿੱਤਾ, ਹੁਣ ਵੀ ਨਹੀਂ ਟੁੱਟਣ ਦਿਆਂਗੇ। ਮੇਰਾ ਕੇਵਲ ਇਤਨਾ ਕਹਿਣਾ ਕਿ ਇਹ ਜਿਹੜੀ ਸਰਕਾਰ ਹੈ, ਇਹ ਕੁੰਭਕਰਨੀ ਨੀਂਦ ਤੋਂ ਜਾਗੇ ਔਰ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਬਹਾਲ ਕਰਨ ਲਈ ਦਹਿਸ਼ਤਗਰਦਾਂ ਦੇ ਉੱਤੇ ਕਠੋਰ ਕਾਰਵਾਈ ਕਰੇ। ਇਹਨਾਂ ਦਾ ਧਿਆਨ ਤਾਂ ਲੱਗਿਆ ਪਿਆ ਪੋਲੀਟੀਕਲ ਲੋਕਾਂ ਦੇ ਨਾਲ ਰੰਜਿਸ਼ ਕੱਢਣ ਤੇ, ਔਰ ਇਹ ਹਮਲਾ ਇਸ ਗੱਲ ਦਾ ਪ੍ਰਤੀਕ ਹੈ ਕਿ ਪੰਜਾਬ ਦੇ ਅੰਦਰ ਅਮਨ ਦਾ ਨਹੀਂ, ਕਾਨੂੰਨ ਦਾ ਨਹੀਂ, ਦਹਿਸ਼ਤਗਰਦਾਂ ਦਾ ਰਾਜ ਹੈ।
ਸ਼ਾਰਟ ਕਰ ਦੋ, ਸ਼ਾਰਟ ਸ਼ਾਰਟ। ਠੀਕ ਹੈ ਜੀ।
ਠੀਕ ਹੈ ਜੀ, ਤਾਂ ਬਿਲਕੁਲ।
ਆਰਾਮ ਨਾਲ।
ਹਾਂਜੀ ਭਗਤ ਜੀ,
ਰਾਤੀ ਜੋ ਪੂਰਵ ਮੰਤਰੀ ਮਨੋਰੰਜਨ ਕਾਲੀਆ ਜੀ ਦੇ ਘਰ ਜੋ ਘਟਨਾ ਵਾਪਰੀ ਹੈ, ਅਸੀਂ, ਮੈਂ ਔਰ ਮੇਰੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸ਼੍ਰੀ ਦੀਪਕ ਬਾਲੀ ਜੀ, ਅਸੀਂ ਇਕੱਠੇ ਕਾਲੀਆ ਸਾਹਿਬ ਦਾ ਪਤਾ ਲੈਣ ਲਈ ਆਏ ਸੀ ਕਿ ਰਾਤੀ ਜੋ ਘਟਨਾ ਹੋਈ, ਕੀ ਹੋਈ, ਕਿਵੇਂ ਹੋਈ।
ਯਾਰ ਪਿੱਛੇ ਕਰ ਥੋੜਾ ਜਿਹਾ।
ਸੋ ਉਹਦੇ ਬਾਰੇ ਉਹਨਾਂ ਨੂੰ ਮਿਲ ਕੇ ਜਾਣਕਾਰੀ ਲਈ ਹੈ ਔਰ ਉਸ ਦੇ ਬਾਅਦ ਜੋ ਹੈ ਅਸੀਂ ਸਾਰਾ ਹੀ ਸੀਐਮ ਸਾਹਿਬ ਦੇ ਧਿਆਨ 'ਚ ਲਿਆਵਾਂਗੇ। ਉਹਨਾਂ ਦਾ ਧਿਆਨ 'ਚ ਪਹਿਲੇ ਹੀ ਆ ਚੁੱਕਿਆ, ਕਿਉਂਕਿ ਇੱਥੋਂ ਜੋ ਸੀਪੀ ਸਾਹਿਬ ਮਿਲ ਕੇ ਗਏ ਨੇ ਇੱਥੋਂ, ਉਹਨਾਂ ਨੇ ਇੱਥੇ ਸੀਐਮ ਸਾਹਿਬ ਨੂੰ ਸਾਰੀ ਰਿਪੋਰਟਿੰਗ ਕੀਤੀ ਹੈ। ਔਰ ਉਹਦੇ ਬਾਰੇ ਹੁਣ ਜੋ ਵੀ ਦੇਖੋ, ਇਹ ਜਿਹੜਾ ਅਸਲੀ ਗੱਲ ਹੈਗੀ ਵਿੱਚੋਂ ਕਿ ਕੁਝ ਲੋਕਾਂ ਨੂੰ ਪੰਜਾਬ ਦੇ ਵਿੱਚ ਸ਼ਾਂਤੀ ਹਜਮ ਨਹੀਂ ਹੋ ਰਹੀ ਕਿ ਪੰਜਾਬ ਵਿੱਚ ਚਹੁੰਮੁਖੀ ਵਿਕਾਸ ਹੋ ਰਿਹਾ ਹੈ, ਪੰਜਾਬ ਵਿੱਚ ਸੁੱਖ ਸ਼ਾਂਤੀ ਹੈ। ਕੁਝ ਸ਼ਰਾਰਤੀ ਲੋਕੀ ਜੋ ਹਨ, ਜਿਨ੍ਹਾਂ ਨੂੰ ਹੋ ਸਕਦਾ ਹੈ ਪਾਕਿਸਤਾਨ ਤੋਂ ਵੀ ਸ਼ੈਲਟਰ ਹੋਏ, ਉਹਨਾਂ ਲੋਕਾਂ ਵੱਲੋਂ ਹਮੇਸ਼ਾ ਜੋ ਹੈ ਪਾਕਿਸਤਾਨ ਵੱਲੋਂ ਪੰਜਾਬ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਪਹਿਲੇ ਵੀ। ਉਹ ਲੱਗਦਾ ਹੁਣ ਫੇਰ ਜੋ ਪੰਜਾਬ 'ਚ ਸੁੱਖ ਸ਼ਾਂਤੀ ਨਾਲ ਸਾਰਾ ਚੱਲ ਰਿਹਾ ਹੈ, ਉਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ। ਇਸ ਕਰਕੇ only to disturb the peace of state ਦੇ ਕਾਰਨ ਰਾਤ ਦੀ ਘਟਨਾ ਵਾਪਰੀ ਹੈ। So we are very much concerned and very much sincere. So CM ਸਾਹਿਬ ਜੋ ਹੈ ਇਹਦੇ ਉੱਪਰ ਪੂਰੀ ਕਾਰਵਾਈ ਕਰਨਗੇ। ਜਿਨ੍ਹਾਂ ਨੇ ਕੁਝ ਕੀਤਾ ਹੈਗਾ, ਉਹਨਾਂ ਨੂੰ ਨਹੀਂ ਬਖਸ਼ਿਆ ਜਾਏਗਾ। ਔਰ ਸਾਫ਼ ਨਜ਼ਰ ਆਉਂਦਾ ਕਿ ਜਿਵੇਂ ਪਿੱਛੇ ਤੁਸੀਂ ਦੇਖਿਆ ਹੋਣਾ, ਵੀਡੀਓ ਵਾਇਰਲ ਹੋਈ ਕਿ ਜਿੱਥੇ ਪਾਕਿਸਤਾਨ ਦੇ ਭੱਟੀ ਜੀ ਔਰ ਬਿਸ਼ਨੋਈ ਜੀ, ਜਿਨ੍ਹਾਂ ਨੇ ਆਪਸ ਵਿੱਚ ਵਾਰਤਾਲਾਪ ਕੀਤਾ। ਸੋ ਇਦਾਂ ਦਾ ਚਾਹੁੰਦੇ ਨੇ ਕਿ ਕੋਈ ਨਾ ਕੋਈ ਪੰਜਾਬ 'ਚ ਕਿਸੇ ਤਰੀਕੇ ਡਿਸਟਰਬੈਂਸ ਕੀਤਾ ਜਾਵੇ। ਸੋ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਪਹਿਲੇ ਏਜੰਡਾ ਬਿਲਕੁਲ ਕਲੀਅਰ ਹੈਗਾ ਕਿ ਪੰਜਾਬ ਵਿੱਚ ਕਿਸੇ ਤਰ੍ਹਾਂ ਦੀ ਜੋ ਹੈ ਸ਼ਾਂਤੀ ਭੰਗ ਨਹੀਂ ਹੋਣ ਦੇਣੀ। ਔਰ ਉਸੇ ਤੁਸੀਂ ਦੇਖਿਆ ਹੋਣਾ ਕਿ ਉਹਦੇ ਲੜੀ ਤਹਿਤ ਹੀ, ਕਿਉਂਕਿ ਜੋ ਸਟੇਟ ਵਿੱਚ ਨਸ਼ੇ ਦੇ ਕਾਰਨ ਡਿਸਟਰਬੈਂਸ ਹੋਈ ਸੀ ਮਾੜੇ ਤੱਤਵ ਜੋ ਹਨ, ਖਰਾਬੀ ਕਰ ਰਹੇ ਸਨ, ਉਹਨਾਂ ਦੇ ਖਿਲਾਫ ਜੋ ਹੈ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ ਹੈ। ਤੇ ਇਸ ਕਰਕੇ ਜੋ ਹੈ ਹੁਣ ਪੰਜਾਬ ਦੇ ਵਿੱਚ ਕੋਈ ਵੀ ਜੋ ਗਲਤ ਕੰਮ ਨਹੀਂ ਹੋਣ ਦਿੱਤਾ ਜਾਵੇਗਾ। ਔਰ ਮੈਨੂੰ ਪੂਰਾ ਯਕੀਨ ਹੈ ਕਿ ਇਹ ਜੋ ਸਾਡੀ ਪੁਲਿਸ ਹੈ, ਜੋ ਬਹੁਤ ਕਾਬਲ ਪੁਲਿਸ ਹੈ ਪੰਜਾਬ ਦੀ, ਔਰ ਇਹ ਜੋ ਘਟਨਾ ਰਾਤੀ ਵਾਪਰੀ ਹੈ, ਉਹ ਸਾਰੇ ਹੀ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਪਕੜ ਲਿਆ ਜਾਏਗਾ।
ਤੁਸੀਂ ਜੇ ਮੰਨਦੇ ਹੋ ਇਸ ਚੀਜ਼ ਨੂੰ ਕਿ ਨਸ਼ਾ ਤਸਕਰ ਜਿਹੜੇ ਨੇ ਕਿ ਉਹ ਗ੍ਰਨੇਡ ਹਮਲੇ ਤੱਕ ਕਰ ਸਕਦੇ ਨੇ?
ਔਰ ਮੈਂ ਮੰਨਦਾ ਕਿ
ਮੈਂ ਇੱਕ ਮਿੰਟ ਸਵਾਲ ਲੈ ਲਾਂ, ਸਵਾਲ ਲੈ ਸਵਾਲ ਲੈ ਲਈਏ, ਇੱਕ ਮਿੰਟ ਸਵਾਲ ਲੈ ਲਈਏ।
ਮੇਰਾ ਇਹ ਕਹਿਣਾ ਆ ਕਿ ਦੇਖੋ, ਮੇਰਾ ਇਹ ਕਹਿਣਾ ਆ ਕਿ ਦੇਖੋ, ਅਸੀਂ ਇਹ ਗੱਲ ਕਲੀਅਰ ਆ ਕਿ ਲਾਰੈਂਸ ਬਿਸ਼ਨੋਈ ਵਰਗੇ ਬੰਦੇ, ਪਹਿਲਾਂ ਉਹਦੀ ਵੀਡੀਓ ਵਾਇਰਲ ਹੋਈ ਆ, ਉਹ ਆਪਸ ਵਿੱਚ ਰਲ ਕੇ, ਕਿਉਂਕਿ ਕੇਂਦਰ ਉਹਨੂੰ ਪੈਟਰਨਾਈਜ਼ ਕਰ ਰਹੀ ਆ, ਸਾਬਰਮਤੀ ਜੇਲ੍ਹ 'ਚ ਰੱਖਿਆ ਹੋਇਆ, ਉੱਥੋਂ ਬੈਠ ਕੇ ਉਹ ਪਾਕਿਸਤਾਨ ਦੇ ਭੱਟੀ ਨਾਲ ਵੀਡੀਓ ਵਾਇਰਲ ਹੋਈ ਆ। ਸਾਜ਼ਿਸ਼ ਆ ਕਿ ਪੰਜਾਬ ਦੇ ਵਿੱਚ ਪੀਸ ਔਰ ਸ਼ਾਂਤੀ, ਜਿਵੇਂ ਭਗਤ ਜੀ ਨੇ ਕਿਹਾ ਕਿ ਉਹ ਬਰਦਾਸ਼ਤ ਨਹੀਂ ਹੋ ਰਹੀ। ਜਿਸ ਤਰੀਕੇ ਨਾਲ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਐਕਟਿਵਲੀ ਸੁਸਾਇਟੀ ਦੇ ਵਿੱਚ ਪੀਸ ਔਰ ਹਾਰਮਨੀ ਨੂੰ ਮੇਨਟੇਨ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਪਰ ਇੱਕ ਇਹ ਸਾਰੇ ਜਿਹੜੇ ਸ਼ਰਾਰਤੀ ਅਨਸਰ ਆ, ਜਿਨ੍ਹਾਂ ਨੂੰ ਕੇਂਦਰ ਸਰਕਾਰ ਪੈਟਰਨਾਈਜ਼ ਕਰ ਰਹੀ ਆ, ਸਾਬਰਮਤੀ ਜੇਲ੍ਹ 'ਚ ਉਹਨਾਂ ਨੇ ਸੁਰੱਖਿਅਤ ਤਰੀਕੇ ਨਾਲ ਰੱਖਿਆ ਹੋਇਆ, ਉੱਥੋਂ ਉਹਨਾਂ ਨਾਲ ਸੰਬੰਧ ਜੋੜ ਕੇ ਆ ਜਲੰਧਰ ਦੇ ਲਾਗੇ ਉਹਨਾਂ ਨੇ ਬੰਬ ਬਲਾਸਟ ਕਰਾਇਆ। ਉਹਨਾਂ ਜ਼ਿੰਮੇਵਾਰੀ ਲਈ ਆ ਕਿ ਅਸੀਂ ਇਹ ਜ਼ਿੰਮੇਵਾਰੀ ਲਈ ਆ ਔਰ ਉਹਨਾਂ ਦੀ ਆਪਸ ਵਿੱਚ ਕਨੈਕਸ਼ਨ ਜਿਹੜਾ ਹੈ ਵੀਡੀਓ ਦੇ ਰਾਹੀਂ ਜ਼ਾਹਰ ਹੋ ਗਿਆ।
ਅੱਛਾ, ਮੈਨੂੰ ਇੱਕ ਚੀਜ਼ ਜਾਣਨੇ ਚਾਹਾਂਗੇ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਬਾਕੀ ਗ੍ਰਨੇਡ ਹਮਲੇ ਹੋਏ, ਲੱਗਦਾ ਹੈ ਕਿ ਕਿਤੇ ਪੰਜਾਬ ਪੁਲਿਸ ਦਾ ਇੰਟੈਲੀਜੈਂਸ ਫੇਲ ਹੈ ਜਾਂ ਕੇਂਦਰ ਦਾ ਇੰਟੈਲੀਜੈਂਸ ਫੇਲ ਹੈ?
ਸੋ ਇਹ ਬੜੀ ਚਿੰਤਾ ਦੀ ਗੱਲ ਹੈ। ਨਹੀਂ, ਕੋਈ ਇੰਟੈਲੀਜੈਂਸ ਫੇਲ ਨਹੀਂ ਹੈ। ਸ਼ਰਾਰਤੀ ਅਨਸਰਾਂ ਦਾ ਕੰਮ ਆਪਣਾ ਆ।
ਤੇ ਫਿਰ ਤੁਸੀਂ ਕਹਿ ਰਹੇ ਹੋ ਨਾ ਕਿ ਲਾਰੈਂਸ ਬਿਸ਼ਨੋਈ ਜਾ ਰਹੇ ਹੋ ਕੇਂਦਰ ਸਰਕਾਰ
ਇਹ ਸਰਕਾਰਾਂ ਦਾ ਇਹ ਆਪਣਾ ਕਰਾ ਰਹੇ ਆ, ਉਹ ਰਲ ਕੇ ਕਰਾ ਰਹੇ ਆ, ਕੋਈ ਸ਼ੱਕ ਨਹੀਂ ਹੈ।
ਬਹੁਤ ਵੱਡੀ।
Bureau report, On Point.